Panchayati ਚੋਣਾਂ ਕਿਉਂ ਨਹੀਂ ਕਰਵਾਈਆਂ ਜਾ ਰਹੀਆਂ? Panchayati ਚੋਣਾਂ ਵਿੱਚ ਦੇਰੀ ਕਿਉਂ ਕਰਵਾਈ ਜਾ ਰਹੀ ਹੈ? Panchayati ਚੋਣਾਂ ਸਰਕਾਰ ਕਿਉਂ ਲੇਟ ਕਰਵਾ ਰਹੀ ਹੈ? ਇਸ ਪਿੱਛੇ ਬਹੁਤ ਵੱਡੇ ਸਵਾਲ ਖੜ੍ਹੇ ਹੋ ਗਏ ਨੇ, ਬਹੁਤ ਵੱਡੇ ਸਰਕਾਰ ਦੇ ਉੱਪਰ ਪ੍ਰਸ਼ਨ ਚਿੰਨ੍ਹ ਲੱਗ ਗਏ ਨੇ। ਕੀ ਕਾਰਨ ਹੈ? ਆਪਣੇ ਚਹੇਤਿਆਂ ਨੂੰ ਬਿਨਾਂ ਅਹੁਦੇ 'ਤੇ ਰੱਖਿਆ ਉਹਨਾਂ ਨੂੰ ਮੋਟੀ ਕਮਾਈ ਦੇਣਾ ਚਾਹੁੰਦੀ ਹੈ ਸਰਕਾਰ, ਉਹਨਾਂ ਨੂੰ ਵੱਡੇ ਫਾਇਦੇ ਦੇਣਾ ਚਾਹੁੰਦੀ ਹੈ ਸਰਕਾਰ। ਪੰਚਾਇਤਾਂ ਦਾ ਪੈਸਾ ਬਿਨਾਂ ਸਰਪੰਚਾਂ ਤੋਂ ਉਹਨਾਂ ਨੂੰ ਜਿਹੜਾ ਕਿ ਉਹਨਾਂ ਦੇ ਹੱਥਾਂ ਵਿੱਚ ਦੇਣਾ ਚਾਹੁੰਦੀ ਹੈ ਸਰਕਾਰ, ਜਿਸ ਕਰਕੇ Panchayati ਚੋਣਾਂ ਕਰਵਾਉਣ ਤੋਂ ਭੱਜ ਰਹੀ ਹੈ ਸਰਕਾਰ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪਿੰਡਾਂ ਦੇ ਵਿੱਚੋਂ ਜੋ ਜਾਣਕਾਰੀਆਂ ਆ ਰਹੀਆਂ ਨੇ ਕਿ Panchayati ਚੋਣਾਂ ਸਰਕਾਰ ਕਿਉਂ ਲੇਟ ਕਰ ਰਹੀ ਹੈ, ਕੀ ਕਾਰਨ ਨੇ Panchayati ਚੋਣਾਂ ਨਾ ਕਰਵਾਉਣ ਦਾ? ਇਹਦੇ ਪਿੱਛੇ ਵਿਧਾਇਕ ਤੇ ਮੰਤਰੀ ਤੇ ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੇ ਵਰਕਰ ਨੇ ਨੀਚੇ ਲੈਵਲ ਵਾਲੇ, ਉਹਨਾਂ ਤੋਂ ਕੁਝ ਨਾ ਕੁਝ ਜਾਣਕਾਰੀਆਂ ਆ ਰਹੀਆਂ ਨੇ ਕਿ ਜਿਹੜੇ ਆਪ ਦੇ ਵਰਕਰ ਨੇ ਉਹੀ ਦੱਸ ਰਹੇ ਨੇ ਕਿ ਜਿਹੜੇ ਵਿਧਾਇਕਾਂ ਦੇ ਚਹੇਤੇ ਨੇ, ਜਿਹੜੇ ਬਿਲਕੁਲ ਨਾਲ ਬੈਠਣ ਵਾਲੇ ਨੇ ਜਾਂ ਵਿਧਾਇਕ ਨੇ, ਇਹ ਜਾਣ ਬੁੱਝ ਕੇ ਸਰਕਾਰ Panchayati ਚੋਣਾਂ ਲੇਟ ਕਰ ਰਹੀ ਹੈ ਕਿ ਜਿਹੜਾ ਪਿੰਡਾਂ ਦਾ ਫੰਡ ਹੁੰਦਾ ਹੈ, ਪਿੰਡਾਂ ਦੇ ਪੈਸੇ ਹੁੰਦੇ ਨੇ, ਉਹਨਾਂ ਨੂੰ ਖੁਰਦ-ਬੁਰਦ ਕਰਕੇ ਕਿਸੇ ਦੇ ਉੱਪਰ ਕੋਈ ਕਿੰਤੂ ਪਰੰਤੂ ਵਾਲਾ ਨਿਸ਼ਾਨ ਨਾ ਆਵੇ, ਉਹਨਾਂ ਨੂੰ ਖੁਰਦ-ਬੁਰਦ ਕਰਕੇ ਆਪ ਨਿੱਜੀ ਆਪਣੇ ਵਰਤ ਰਹੀ ਹੈ। ਵਿਧਾਇਕਾਂ ਤੋਂ ਲੈ ਕੇ ਨੀਚੇ ਵਾਲੇ ਵਰਕਰਾਂ ਤੱਕ ਜਿਹੜੇ ਅਫਸਰ ਲਾਏ ਹੋਏ ਨੇ, ਸੈਕਟਰੀ, BDPO, ਉਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਨੇ ਵਿਧਾਇਕਾਂ ਦੇ ਨਾਲ, ਔਰ ਉਹ ਜਿਹੜੇ ਬਿਲਕੁਲ ਆਮ ਆਦਮੀ ਪਾਰਟੀ ਦੇ ਕੋਈ ਪੰਜ ਚਾਰ ਆਗੂ ਹੁੰਦੇ ਨੇ, ਉਹਨਾਂ ਵਿੱਚੋਂ ਕੋਈ ਖਾਸ ਹੁੰਦੇ ਨੇ, ਉਹ ਉੱਥੇ ਮੌਜੂਦ ਹੁੰਦੇ ਨੇ। ਔਰ ਜਿਹੜਾ ਪਿੰਡਾਂ ਦੇ ਪੈਸਾ ਹੁੰਦਾ ਪੰਚਾਇਤਾਂ ਦਾ, ਉਹ ਕਿਵੇਂ ਲਾਉਣਾ ਹੈ, ਕਿਸ ਤਰ੍ਹਾਂ ਲਾਉਣਾ ਹੈ, ਔਰ ਉਹਦੇ 'ਤੇ ਚੈੱਕ ਪਾਸ ਕਰਵਾਏ ਜਾਂਦੇ ਨੇ ਔਰ ਅੰਦਰ ਖਾਤੇ ਉਹ ਪੈਸੇ ਨੂੰ ਜਿਹੜਾ ਕਿ ਖੁਰਦ-ਬੁਰਦ ਕੀਤਾ ਜਾ ਰਿਹਾ ਹੈ ਜੋ ਵਿਕਾਸ ਦੇ ਨਾਂ 'ਤੇ, ਜੋ ਕਿ ਪਿੰਡਾਂ ਦੇ ਵਿੱਚ ਇੱਕ ਵੀ ਇੱਟ ਨਹੀਂ ਲੱਗ ਰਹੀ, ਪਿੰਡਾਂ ਦੇ ਵਿੱਚ ਕੋਈ ਕੰਮ ਨਹੀਂ ਹੋ ਰਿਹਾ, ਲੇਕਿਨ ਪਿੰਡਾਂ ਦਾ ਪੈਸਾ ਜਿਹੜਾ ਹੈ ਉਹ ਖਾਤਿਆਂ ਵਿੱਚੋਂ ਨਿਕਲ ਰਿਹਾ ਚੈੱਕ ਬਣ ਬਣ ਕੇ। ਹੁਣ ਇਹਦੇ ਪਿੱਛੇ ਕਾਰਨ ਕੀ ਹੈ, ਇਹ ਕਿਉਂ ਹੋ ਰਿਹਾ ਹੈ? ਇਹ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਕਹਿੰਦੇ ਨੇ ਇਮਾਨਦਾਰ ਸਰਕਾਰ ਆਈ ਹੈ, ਬਦਲਾਅ ਆਇਆ ਹੈ, ਇਹ ਇਹੀ ਬਦਲਾਅ ਹੈ, ਇਹੀ ਇਮਾਨਦਾਰੀ ਹੈ। ਜੇਕਰ ਸਰਪੰਚ ਬਣ ਜਾਂਦੇ, ਸਰਪੰਚ ਬਣਾਉਣ ਤੋਂ ਬਾਅਦ ਜਿਹੜੇ ਪਿੰਡਾਂ ਦੇ ਪੈਸੇ ਸੀ ਉਹ ਸਰਪੰਚਾਂ ਵੱਲੋਂ ਹੀ ਖਰਚੇ ਕੀਤੇ ਜਾਣੇ ਸੀ, ਉਹਦੇ ਵਿੱਚ ਵਿਧਾਇਕ ਦਾ ਕੋਈ ਹੱਕ ਨਹੀਂ ਹੋਣਾ ਸੀ, ਉਹਦੇ ਵਿੱਚ ਕਿਸੇ ਹੋਰ ਆਦਮੀ ਨੂੰ ਨਹੀਂ ਪੁੱਛਿਆ ਜਾਣਾ ਸੀ, ਜਿਸ ਕਰਕੇ ਇਹ ਸਾਰਾ ਕੁਛ ਵਿੱਚੇ ਵਿੱਚੇ ਕੀਤਾ ਜਾ ਰਿਹਾ ਹੈ ਕਿ ਪਿੰਡਾਂ ਦੇ ਪੈਸੇ ਜਿਹੜੇ ਨੇ ਉਹ ਜਿਹੜੇ ਆਪਣੇ ਵਰਕਰ ਨੇ ਪਹਿਲਾਂ ਉਹਨਾਂ ਨੂੰ ਜਿਹੜਾ ਕਿ ਰਜਾ ਦਿਓ, ਵਿਧਾਇਕਾਂ ਨੂੰ ਰਜਾ ਦਿਓ, ਉਹ ਪਿੰਡਾਂ ਦੇ ਫੰਡ ਗਬਨ ਕੀਤੇ ਜਾ ਰਹੇ ਨੇ। ਸੋ ਇਸ ਪਾਸੇ ਪੰਚਾਇਤਾਂ ਦੇ ਲੋਕ ਜਿਹੜੇ ਨੇ, ਜਿਹੜੇ ਚੋਣ ਲੜਨਾ ਚਾਹੁੰਦੇ ਨੇ, ਵਿਰੋਧੀ ਪਾਰਟੀਆਂ ਜਿਹੜੀਆਂ ਚੋਣ ਲੜਨਾ ਚਾਹੁੰਦੇ ਨੇ, ਉਹਨਾਂ ਨੂੰ ਜਿਹੜਾ ਇਹ ਪਾਸੇ ਆਵਾਜ਼ ਚੱਕਣੀ ਚਾਹੀਦੀ ਹੈ ਕਿ ਇਹ ਹੋ ਕੀ ਰਿਹਾ ਹੈ, ਅੱਜ ਪਿੰਡਾਂ ਦੇ ਪੈਸੇ ਕਿਵੇਂ ਖਤਮ ਹੋ ਰਹੇ ਨੇ। ਨਰੇਗਾ ਦੇ ਵਿੱਚੋਂ ਪੈਸਾ ਆ ਰਿਹਾ, ਉਹ ਨਰੇਗਾ ਦਾ ਪੈਸਾ ਬਿਨਾਂ ਕੰਮ ਕੀਤੇ ਹੀ ਸਾਰਾ ਖੁਰਦ-ਬੁਰਦ ਹੋ ਰਿਹਾ। ਪਿੰਡਾਂ ਦੇ ਜਿਹੜੇ ਸ਼ਾਮਲਾਟ ਜ਼ਮੀਨਾਂ ਦਾ ਪੈਸਾ ਹੈ, ਉਹਨਾਂ ਦੇ ਉੱਪਰ ਚੈੱਕ ਬਣਾ ਬਣਾ ਕੇ ਕੱਟੇ ਜਾ ਰਹੇ ਨੇ। ਉਹ ਕਿੱਥੇ ਪੈਸਾ ਲੱਗ ਰਿਹਾ, ਉਹ ਸੈਕਟਰੀ ਸਾਹਿਬ, BDO ਸਾਹਿਬ ਔਰ ਵਿਧਾਇਕ ਤਿੰਨੋਂ ਹੀ ਜਾਣਦੇ ਨੇ ਕਿ ਉਹ ਪੈਸਾ ਕਿਹਨਾਂ ਦੇ ਹੱਥਾਂ 'ਚ ਜਾ ਰਿਹਾ ਹੈ, ਉਹ ਚੈੱਕ ਕਿਵੇਂ ਪਾਸ ਹੋ ਰਹੇ ਨੇ ਔਰ ਕੌਣ ਉਹ ਚੈੱਕਾਂ ਦਾ ਜਿਹੜਾ ਕਿ ਅੱਗੇ ਪੈਸਾ ਕਢਾ ਰਿਹਾ ਹੈ ਤੇ ਕੌਣ ਖਾ ਰਿਹਾ ਹੈ। ਇਹਦੇ ਪਾਸੇ ਬਹੁਤ ਵੱਡਾ ਜਿਹੜਾ ਇੱਕ ਸਵਾਲੀਆ ਨਿਸ਼ਾਨ ਹੈ ਔਰ ਆਮ ਆਦਮੀ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ ਔਰ ਪਿੰਡਾਂ ਦੇ ਲੋਕਾਂ ਨੂੰ ਜਿਹੜਾ ਕਿ ਅਵੇਅਰ ਹੋਣਾ ਚਾਹੀਦਾ ਔਰ ਲੋਕਾਂ ਦੇ ਵਿੱਚੋਂ ਇਹ ਆਵਾਜ਼ ਉੱਠਣੀ ਚਾਹੀਦੀ ਕਿ ਬਹੁਤ ਜਲਦੀ ਚੋਣਾਂ ਕਰਵਾਈਆਂ ਜਾਣ, ਜੋ ਸਾਡੇ ਪਿੰਡਾਂ ਦਾ ਹੱਕ ਹੈ, ਜੋ ਪਿੰਡਾਂ ਦੇ ਪੈਸੇ ਨੂੰ ਪਿੰਡਾਂ ਵਿੱਚ ਲੱਗਣ, ਨਾ ਕਿ ਇਹ ਵੱਡੇ ਅਧਿਕਾਰੀ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਾਂ ਵਿਧਾਇਕ ਨੇ, ਉਹ ਇਹ ਪੈਸੇ ਨੂੰ ਨਾ ਖਾਵਣ, ਕਿਉਂਕਿ ਪੈਸਾ ਇਹ ਖੁਰਦ-ਬੁਰਦ ਕੀਤਾ ਜਾ ਰਿਹਾ ਹੈ Panchayati ਚੋਣਾਂ ਲੇਟ ਕਰਕੇ।